ਇਹ ਹੈ ਕਿ Punjab Regional Development and Planning ਜੋ ਬੋਰਡ ਹੈ, ਉਹ ਜਿਹਦੇ ਚੇਅਰਮੈਨ ਸਾਡੇ ਸੀਐਮ ਹੁੰਦੇ ਸੀ, ਉਹ ਤੋਂ ਪਾਵਰਾਂ ਖੋਹ ਕੇ ਚੀਫ ਸੈਕਟਰੀ ਨੂੰ ਦੇ ਦਿੱਤੀ, ਅਫਸਰ ਨੂੰ ਪਾਵਰ ਦੇ ਦੇਣੀ, ਇਹ ਮੈਂ ਸਮਝਦਾ ਇੱਕ ਜਨਹਿੱਤ ਵਾਲੀ ਗੱਲ ਨਹੀਂ। ਸਾਰੇ ਫੈਸਲੇ ਦਿੱਲੀ ਰਾਹੀਂ ਹੋ ਰਹੇ ਆ। ਜੋ ਵੀ ਪੰਜਾਬ ਤੇ ਪੰਜਾਬੀਅਤ ਦੇ ਉੱਤੇ ਡਾਕਾ ਵੱਜ ਰਿਹਾ, ਇਹ ਸਾਰਾ ਅਰਵਿੰਦ ਕੇਜਰੀਵਾਲ ਤੇ ਰਾਘਵ ਚੱਢਾ ਦੇ ਇਸ਼ਾਰੇ ਨਾਲ। ਸਾਡੇ ਫਰੀਦਕੋਟ ਦੇ ਵਿੱਚ ਵੀ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚ ਵੱਡੇ ਜਿਹੜੇ ਸਾਡੇ ਕਾਰਪੋਰੇਸ਼ਨ ਆ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਸਿਸਟਮ ਆਉਣਾ ਸ਼ੁਰੂ ਹੋ ਜਾਣਾ, ਜਿਹਦੇ ਨਾਲ ਸਾਰੀਆਂ ਪਾਵਰਾਂ ਉਹਨਾਂ ਦੇ ਹੱਥ 'ਚ ਆ, ਉਹਨਾਂ ਨੇ ਨਕਸ਼ੇ ਤੈਅ ਕਰਨੇ ਆ। ਜਿੱਥੇ ਹਰਪਾਲ ਸਿੰਘ ਚੀਮਾ ਜੀ ਇਹ ਕਹਿ ਰਹੇ ਸੀ ਕਿ ਮੁੱਖ ਮੰਤਰੀ ਸਾਹਿਬ ਨੂੰ ਟਾਈਮ ਬਹੁਤ ਲੱਗਦਾ ਇਸ ਕੰਮ ਤੇ, ਟਾਈਮ ਦੀ ਘਾਟ ਆ, ਇਹੋ ਜਿਹੇ ਫੈਸਲੇ ਲੈਣ ਵਾਸਤੇ ਟਾਈਮ ਜ਼ਿਆਦਾ।
ਇਤਰਾਜ਼ ਆ ਕਿ ਕੀ ਤੁਹਾਨੂੰ ਇੰਨਾ ਕਿਉਂ ਇਤਰਾਜ਼ ਹੋ ਗਿਆ, ਕਿ ਇਹਦੇ ਨਾਲ ਕੀ ਨੁਕਸਾਨ ਜਿਹੜਾ ਹੋ ਸਕਦਾ ਵਾ?
ਇਹਨਾਂ ਦੇ ਦਾਅਵੇ ਜਿੰਨੇ ਕੀਤੇ ਸਾਰੇ ਖੋਖਲੇ ਹੋ ਰਹੇ ਆ। ਇਸੇ ਕਰਕੇ ਅਸੀਂ ਇਤਰਾਜ਼ ਜਤਾਉਣੇ ਆ ਕਿ ਸਾਡੇ ਜੋ ਅਧਿਕਾਰ ਆ ਉਹ ਖੋਹੇ, ਫੈਸਲੇ ਜਨਹਿੱਤ ਦੇ ਉਲਟ ਹੋਣਗੇ, ਜਿਹੜੇ ਕਾਨੂੰਨ ਜਨਹਿੱਤ ਦੇ ਉਲਟ ਹੋਣਗੇ। ਜਦੋਂ ਸੱਤਾ ਬਦਲੂਗੀ, ਕਾਂਗਰਸ ਪਾਰਟੀ ਹਮੇਸ਼ਾ ਜਨਹਿੱਤ ਦੇ ਵਿੱਚ ਫੈਸਲੇ ਲੈਣ ਲਈ ਤਿਆਰ ਹੁੰਦੀ ਹੈ ਤੇ ਜਨਹਿੱਤ ਵਿੱਚ ਫੈਸਲਾ ਜਿਹੜਾ ਆਉਂਦਾ ਹੋਇਆ, ਉਹ ਕਾਨੂੰਨ ਬਦਲਣ ਦੀ ਲੋੜ ਪਈ ਤਾਂ ਬਦਲਾਂ।
ਸੋ ਇਸ ਸਮੇਂ ਸਿਆਸਤ ਦੇ ਵਿੱਚ ਹਲਚਲ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲਗਾਤਾਰ ਘੇਰਿਆ ਜਾ ਰਿਹਾ ਹੈ। ਸਵਾਲ ਵਿਰੋਧੀਆਂ ਵੱਲੋਂ ਖੜ੍ਹੇ ਕੀਤੇ ਜਾ ਰਹੇ ਨੇ ਕਿ ਪੰਜਾਬ ਦੇ ਹੱਕ ਖੋਹੇ ਜਾ ਰਹੇ ਨੇ ਤੇ ਦਿੱਲੀ ਨੂੰ ਦਿੱਤੇ ਜਾ ਰਹੇ ਨੇ, ਕਿਉਂਕਿ ਲਗਾਤਾਰ ਆਮ ਆਦਮੀ ਪਾਰਟੀ ਦੇ ਵਿੱਚ ਸਰਕਾਰ ਸਮੇਂ ਜਿਹੜਾ ਹੈਗਾ ਕਈ ਦਿੱਲੀ ਦੇ ਜਿਹੜੇ ਲੋਕ ਆਗੂ ਨੇ, ਉਹਨਾਂ ਨੂੰ ਜਿਹੜੀਆਂ ਚੇਅਰਮੈਨੀਆਂ ਦਿੱਤੀਆਂ ਗਈਆਂ ਜਾਂ ਹੋਰ ਥਾਵਾਂ ਤੇ ਨਿਵਾਜਿਆ ਗਿਆ। ਇੱਕ ਨਵਾਂ ਮਾਮਲਾ ਖੜ੍ਹਾ ਹੋਇਆ। ਕੀ ਮਾਮਲਾ, ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਫਰੀਦਕੋਟ ਤੋਂ ਕਾਂਗਰਸ ਪਾਰਟੀ ਦੇ ਸਪੋਕਸਪਰਸਨ ਡਬਲਜੀਤ ਧੌਂਸੀ ਮੌਜੂਦ ਨੇ। ਆਪਾਂ ਗੱਲਬਾਤ ਕਰਦੇ ਹਾਂ। ਧੌਂਸੀ ਸਾਹਿਬ, ਕੀ ਹੈ ਤੁਸੀਂ ਮਾਮਲਾ ਜਿਹੜਾ ਨਵਾਂ ਕਹਿ ਰਹੇ ਹੋ, ਜਿਹੜਾ ਹੁਣ ਪੰਜਾਬ ਦੇ ਹੱਕ ਜਿਹੜੇ ਖੋਹੇ ਜਾ ਰਹੇ ਨੇ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਦਰਸ਼ਕਾਂ ਦੇ ਰੂਬਰੂ ਕਰਾਇਆ। ਮਸਲਾ ਸਰ ਇਹ ਹੈ ਕਿ Punjab Regional Development and Planning ਜੋ ਬੋਰਡ ਹੈ, ਉਹ ਜਿਹਦੇ ਚੇਅਰਮੈਨ ਸਾਡੇ ਸੀਐਮ ਹੁੰਦੇ ਸੀ, ਉਹ ਤੋਂ ਪਾਵਰਾਂ ਖੋਹ ਕੇ ਚੀਫ ਸੈਕਟਰੀ ਨੂੰ ਦੇ ਦਿੱਤੀਆਂ ਗਈਆਂ, ਜਿਹੜੀ ਕਿ ਮੈਂ ਸਮਝਦਾ ਪੰਜਾਬ ਤੇ ਪੰਜਾਬੀਅਤ ਦੇ ਨਾਲ ਬਹੁਤ ਵੱਡਾ ਧੋਖਾ, ਕਿਉਂਕਿ ਇੱਕ ਚੁਣਿਆ ਹੋਇਆ ਨੁਮਾਇੰਦਾ, ਉਹਦੇ ਤੋਂ ਪਾਵਰਾਂ ਖੋਹ ਕੇ ਇੱਕ ਬਿਊਰੋਕਰੇਟਰ ਅਫਸਰ ਨੂੰ ਪਾਵਰ ਦੇ ਦੇਣੀ, ਇਹ ਮੈਂ ਸਮਝਦਾ ਇੱਕ ਜਨਹਿੱਤ ਵਾਲੀ ਗੱਲ ਨਹੀਂ ਹੈ। ਕਿਉਂਕਿ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਅਸੀਂ ਹਮੇਸ਼ਾ ਕਹਿੰਦੇ ਆ ਰਹੇ ਹਾਂ ਕਿ ਇਹ ਹਮੇਸ਼ਾ ਦਿੱਲੀ ਤੋਂ ਸਰਕਾਰ ਚੱਲਦੀ ਹੈ, ਸਾਰੇ ਫੈਸਲੇ ਦਿੱਲੀ ਰਾਹੀਂ ਹੋ ਰਹੇ ਹੈ। ਜੋ ਵੀ ਪੰਜਾਬ ਤੇ ਪੰਜਾਬੀਅਤ ਦੇ ਉੱਤੇ ਡਾਕਾ ਵੱਜ ਰਿਹਾ, ਇਹ ਸਾਰਾ ਅਰਵਿੰਦ ਕੇਜਰੀਵਾਲ ਤੇ ਰਾਘਵ ਚੱਢਾ ਦੇ ਇਸ਼ਾਰਿਆਂ ਦੇ ਉੱਤੇ ਚੱਲ ਰਿਹਾ ਹੈ। ਜੋ ਚੀਫ ਸੈਕਟਰੀ ਨੂੰ ਵੀ ਪਾਵਰਾਂ ਦਿੱਤੀਆਂ ਗਈਆਂ, ਇਹਦੀ ਸਿਲੈਕਸ਼ਨ ਕੌਣ ਕਰਦਾ? ਇਹਦੀ ਸਿਲੈਕਸ਼ਨ ਸਾਡਾ ਸੁਪਰ ਮੁੱਖ ਮੰਤਰੀ ਰਾਘਵ ਚੱਢਾ ਤੇ ਕੇਜਰੀਵਾਲ ਸਾਹਿਬ ਉਹ ਕਰਦੇ ਆ। ਜੋ ਇਹਨਾਂ ਨੇ ਹੁਣ ਇੱਥੇ ਇਹਨਾਂ ਨੂੰ ਅਥਾਰਟੀਆਂ ਦੇਤੀਆਂ, ਜਿਵੇਂ ਲੁਧਿਆਣਾ ਦੇ ਵਿੱਚ 24,000 ਏਕੜ ਜ਼ਮੀਨ ਐਕਵਾਇਰ ਹੋਈ ਹੈ, ਇਸੇ ਤਰ੍ਹਾਂ ਦੇ ਨਾਲ ਸਾਡੇ ਫਰੀਦਕੋਟ ਦੇ ਵਿੱਚ ਵੀ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚ ਵੱਡੇ ਜਿਹੜੇ ਸਾਡੇ ਕਾਰਪੋਰੇਸ਼ਨ ਆ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਸਿਸਟਮ ਆਉਣਾ ਸ਼ੁਰੂ ਹੋ ਜਾਣਾ, ਜਿਹਦੇ ਨਾਲ ਸਾਰੀਆਂ ਪਾਵਰਾਂ ਉਹਨਾਂ ਦੇ ਹੱਥ 'ਚ ਆ, ਉਹਨਾਂ ਨੇ ਨਕਸ਼ੇ ਤੈਅ ਕਰਨੇ ਆ। ਜਿੱਥੇ ਭਾਵੇਂ ਸਾਡੇ ਧਾਰਮਿਕ ਸਥਾਨ ਗੁਰਦੁਆਰਾ ਸਾਹਿਬ ਆ, ਉਹਨਾਂ ਦੇ ਨੇੜੇ ਕੋਈ ਤਮਾਕੂ ਗੁਟਕੇ ਦੀਆਂ ਦੁਕਾਨਾਂ ਵੇਚਣ ਵਾਲੇ ਦੇ ਵੀ ਨਕਸ਼ੇ ਇਹਨਾਂ ਨੇ ਪਾਸ ਕਰਨੇ ਆ। ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਵੀ ਠੇਸ ਪਹੁੰਚ ਸਕਦੀ ਉਹਦੇ ਨਾਲ। ਤੇ ਸ਼ਹਿਰ ਦੇ ਜੋ ਨਕਸ਼ੇ ਬਣਨੇ ਆ ਉਹ ਕਿਸ ਵਿਚਾਰਧਾਰਾ ਦੇ ਤਹਿਤ ਬਣਨੇ ਆ? ਮੁੱਖ ਮੰਤਰੀ ਦੇ ਤਾਂ ਪੱਲੇ ਹੀ ਕੱਖ ਨਹੀਂ ਰਿਹਾ, ਮੁੱਖ ਮੰਤਰੀ ਤੋਂ ਸਾਰੀਆਂ ਪਾਵਰਾਂ ਖੋਹ ਲਈਆਂ। ਇਹਦਾ ਮਤਲਬ ਇਹ ਆ ਵੀ ਜਾਂ ਤਾਂ ਮੁੱਖ ਮੰਤਰੀ ਦੀ ਕਾਰਗੁਜ਼ਾਰੀ ਤੇ ਇਹਨਾਂ ਨੂੰ ਯਕੀਨ ਨਹੀਂ। ਪਰ ਜੋ ਹਰਪਾਲ ਸਿੰਘ ਚੀਮਾ ਦੀ ਤੁਸੀਂ ਗੱਲ ਕੀਤੀ ਆ, ਹਰਪਾਲ ਸਿੰਘ ਚੀਮਾ ਜੀ ਇਹ ਕਹਿ ਰਹੇ ਸੀ ਕਿ ਮੁੱਖ ਮੰਤਰੀ ਸਾਹਿਬ ਨੂੰ ਟਾਈਮ ਬਹੁਤ ਲੱਗਦਾ ਇਸ ਕੰਮ ਤੇ, ਟਾਈਮ ਦੀ ਘਾਟ ਆ, ਇਹੋ ਜਿਹੇ ਫੈਸਲੇ ਲੈਣ ਵਾਸਤੇ ਟਾਈਮ ਜ਼ਿਆਦਾ ਚਾਹੀਦਾ। ਪਰ ਮੁੱਖ ਮੰਤਰੀ ਸਾਹਿਬ ਕੋਲ ਤਾਂ ਟਾਈਮ ਵਾਧੂ ਹੁੰਦਾ। ਪਰ ਕਾਰਨ ਕੀ ਆ? ਕਾਰਨ ਇਹ ਆ ਕਿ ਉਹਨਾਂ ਨੂੰ ਇਹਨਾਂ ਨੇ ਦੂਜੀਆਂ ਸਟੇਟਾਂ ਦੇ ਵਿੱਚ ਪ੍ਰਚਾਰ ਵਾਸਤੇ ਲਿਜਾਣਾ ਹੁੰਦਾ, ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਭੰਡੀ ਪ੍ਰਚਾਰ ਕਰਵਾਉਣਾ ਹੁੰਦਾ, ਇਸ ਕਰਕੇ ਉਹਨਾਂ ਕੋਲੇ ਟਾਈਮ ਨਹੀਂ। ਵੈਸੇ ਤਾਂ ਟਾਈਮ ਹੀ ਟਾਈਮ ਆ, 2027 ਤੋਂ ਬਾਅਦ ਤਾਂ ਵਿਹਲੇ ਕਰ ਹੀ ਦੇਣਾ ਲੋਕਾਂ ਨੇ।
ਨਹੀਂ, ਉਹ ਚਲੋ ਉਹਨਾਂ ਦਾ ਆਪਣਾ, ਕਿਉਂਕਿ ਸਰਕਾਰਾਂ ਹਰ ਇੱਕ ਆਪਣੇ ਹਿਸਾਬ ਨਾਲ ਕਾਨੂੰਨ ਬਣਾਉਂਦੀਆਂ, ਕਈ ਚੀਜ਼ਾਂ ਹੁੰਦੀਆਂ ਵੀ ਉਹਨਾਂ ਦੇ ਧਿਆਨ ਵਿੱਚ ਨਹੀਂ ਹੁੰਦੀਆਂ, ਵੀ ਉਹ ਹੋਰ ਪਾਸੇ ਨੂੰ ਉਹ ਦਿੰਦਾ। ਪਰ ਇਹਨਾਂ ਨੂੰ ਕਾਂਗਰਸ ਪਾਰਟੀ ਨੂੰ ਇਹ 'ਤੇ ਕਿਉਂ ਇਤਰਾਜ਼ ਆ ਕਿ ਕੀ ਤੁਹਾਨੂੰ ਇੰਨਾ ਕਿਉਂ ਇਤਰਾਜ਼ ਹੋ ਗਿਆ, ਕਿ ਇਹਦੇ ਨਾਲ ਕੀ ਨੁਕਸਾਨ ਜਿਹੜਾ ਹੋ ਸਕਦਾ ਹੋਰ?
ਦੇਖੋ, ਕਾਂਗਰਸ ਪਾਰਟੀ ਹਮੇਸ਼ਾ ਲੋਕਾਂ ਦੇ ਹੱਕ ਤੇ ਸੱਚ ਤੇ ਪਹਿਰਾ ਦੇਣ ਵਾਸਤੇ ਖੜਦੀ ਹੈ।
ਉਹ ਤਾਂ ਹੁਣ ਆਮ ਆਦਮੀ ਪਾਰਟੀ ਵੀ ਕਹਿ ਰਹੀ ਨਾ ਅਸੀਂ ਲੋਕ।
ਉਹਨਾਂ ਦੇ ਤਾਂ ਦਾਅਵੇ ਆ, ਪਰ ਸਾਡੇ ਬਾਰੇ ਲੋਕ ਜਾਣਦੇ ਆ।
ਹਾਂ,
ਇਹਨਾਂ ਦੇ ਦਾਅਵੇ ਜਿੰਨੇ ਕੀਤੇ ਸਾਰੇ ਖੋਖਲੇ ਹੋ ਰਹੇ ਆ। ਇਸੇ ਕਰਕੇ ਅਸੀਂ ਇਤਰਾਜ਼ ਜਤਾਉਣੇ ਆ ਕਿ ਸਾਡੇ ਜੋ ਅਧਿਕਾਰ ਆ ਉਹ ਖੋਹੇ ਜਾ ਰਹੇ ਆ। ਜਿਵੇਂ ਇਸ ਤੋਂ ਪਹਿਲਾਂ ਸਿੱਖਿਆ ਨੀਤੀ ਇਹਨਾਂ ਨੇ ਲਿਆ ਕੇ ਲਾਗੂ ਕੀਤੀ, ਇਸ ਤੋਂ ਪਹਿਲਾਂ ਇਹਨਾਂ ਨੇ ਸਿਹਤ ਮਾਡਲ ਆ ਜੋ ਦਿੱਲੀ ਦਾ ਮੁਹੱਲਾ ਕਲੀਨਿਕ ਲਿਆ ਕੇ ਉਹ ਪੇਸ਼ ਕੀਤੇ। ਇਸ ਤੋਂ ਬਾਅਦ ਇਹਨਾਂ ਨੇ ਹੋਰ ਦਿੱਲੀ ਦੀਆਂ ਜਿੰਨੇ ਵੀ ਕਾਨੂੰਨ ਬਣ ਕੇ ਆ ਰਹੇ ਆ ਉਹ ਸਾਰੇ ਪੰਜਾਬ ਦੇ ਵਿੱਚ ਲਾਗੂ ਕੀਤੇ ਜਾ ਰਹੇ ਆ। BBMB ਦਾ ਮੁੱਦਾ, ਪੰਜਾਬ ਦਾ ਪਾਣੀ ਲੁਟਾਇਆ ਜਾ ਰਿਹਾ ਗੁਆਂਢੀ ਸੂਬਿਆਂ ਨੂੰ। ਸੋ ਇਸ ਕਰਕੇ ਅਸੀਂ ਇਸ ਚੀਜ਼ ਦਾ ਇਤਰਾਜ਼ ਕਰਦੇ ਹਾਂ ਕਿ ਜਿਸ ਹਿਸਾਬ ਦੇ ਨਾਲ ਕਾਨੂੰਨ ਬਣਾ ਕੇ ਲਿਆਂਦਾ ਉਹ ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਨਹੀਂ ਹੈ, ਉਹ ਜਨ ਹਿੱਤ ਦੇ ਵਿੱਚ ਨਹੀਂ ਹੈਗਾ।
ਨਹੀਂ, ਜੇ ਇਹ ਚਲੋ ਸਰਕਾਰ ਨੇ ਆਪਣੇ ਸਮੇਂ ਫੈਸਲਾ ਕਰਤਾ, ਜੇਕਰ ਪੰਜਾਬ ਦੇ ਵਿੱਚ ਸੱਤਾ ਬਦਲਦੀ ਹੈ ਤੇ ਇਹ ਫੈਸਲੇ ਬਦਲੇ ਜਾ ਸਕਦੇ ਆ, ਕੋਈ ਇਹਦੇ 'ਚ ਨੁਕਸਾਨ ਨਹੀਂ। ਹੁਣ ਸਰਕਾਰ ਕੋਲੇ 2 ਸਾਲ ਦਾ ਹੀ ਸਮਾਂ ਰਹਿ ਗਿਆ।
1.5 ਸਾਲ ਦਾ ਸਮਾਂ ਰਹਿ ਗਿਆ ਜੀ। ਲੋਕ ਆਪਣੇ ਹੱਥਾਂ 'ਚ ਥੁੱਕੀ ਬੈਠੇ ਵੀ ਕੋਈ ਗੱਲ ਨਹੀਂ, ਆਉਣ ਦੇ, ਇਹਨਾਂ ਨੂੰ ਬਣਾਵਾਂਗੇ ਬੰਦੇ, ਕਿਉਂਕਿ ਹੁਣ ਤਾਂ ਜਿੱਥੇ ਜਾਂਦੇ ਆ, ਅੱਗੇ ਤਾਂ ਲੋਕ ਇਹਨਾਂ ਨੂੰ ਹੱਥਾਂ 'ਤੇ ਚੱਕ ਲੈਂਦੇ, ਹੁਣ ਇਹਨਾਂ ਨੂੰ ਛਿੱਤਰਾਂ ਦਾ ਡਰ ਹੁੰਦਾ। ਹੁਣ ਤਾਂ ਪਿੰਡ ਪਿੰਡ 'ਚ ਸਿਕਿਉਰਿਟੀਆਂ ਲੈ ਕੇ ਫੇਰ ਇਹ ਜਾ ਕੇ ਆਪਣਾ ਪ੍ਰਚਾਰ ਕਰਦੇ ਆ। ਪਰ ਮੈਂ ਤੁਹਾਨੂੰ ਇਹ ਜਗਤਾਰ ਜੀ ਦਾਅਵੇ ਨਾਲ ਕਹਿਣਾ, ਜਿਹੜੇ ਫੈਸਲੇ ਜਨਹਿੱਤ ਦੇ ਉਲਟ ਹੋਣਗੇ, ਜਿਹੜੇ ਕਾਨੂੰਨ ਜਨਹਿੱਤ ਦੇ ਉਲਟ ਹੋਣਗੇ, ਜਦੋਂ ਸੱਤਾ ਬਦਲੂਗੀ, ਕਾਂਗਰਸ ਪਾਰਟੀ ਹਮੇਸ਼ਾ ਜਨਹਿੱਤ ਦੇ ਵਿੱਚ ਫੈਸਲੇ ਲੈਣ ਲਈ ਤਿਆਰ ਹੁੰਦੀ ਹੈ ਤੇ ਜਨਹਿੱਤ ਵਿੱਚ ਫੈਸਲਾ ਜਿਹੜਾ ਆਉਂਦਾ ਹੋਇਆ ਉਹ ਕਾਨੂੰਨ ਬਦਲਣ ਦੀ ਲੋੜ ਪਈ ਤਾਂ ਬਦਲਾਂਗੇ ਵੀ।
ਇਹਦੇ ਵਿੱਚ ਵੇਖਿਆ ਗਿਆ ਕਿ ਜੋ ਸਵਾਲ ਵਿਰੋਧੀ ਚੁੱਕਦੇ ਨੇ, ਜੇ ਪੰਜਾਬ ਦੇ ਲੋਕਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਲੋਕ ਇਹਦੇ ਵੱਲ ਕਿਤੇ ਨਾ ਕਿਤੇ ਸਰਕਾਰ ਵੱਲ ਖੜ੍ਹੇ ਆ, ਤੇ ਕਿਉਂਕਿ ਅੱਜ ਜਿਮਨੀ ਚੋਣ 'ਚ ਵੀ ਪਤਾ ਲੱਗ ਜਾਣਾ ਵੀ ਸਰਕਾਰ ਦੇ ਨਾਲ ਖੜ੍ਹੇ ਆ। ਪਰ ਜੋ ਉਹਨਾਂ ਕੰਮ ਕੀਤੇ ਆ ਉਹਨਾਂ ਆਧਾਰ 'ਤੇ ਉਹ ਕਹਿੰਦਾ ਵੀ ਅਸੀਂ ਤਾਂ ਕੰਮ ਕਰਨਾ, ਡਿਵੈਲਪ ਕਰਨਾ, ਕਰੀ ਜਾਂਦੇ ਆ, ਜੇਕਰ ਸਾਡੇ ਤੋਂ ਨਹੀਂ ਕੰਮ ਉਹਦੇ ਸਾਂਭੇ ਜਾਂਦੇ ਤਾਂ ਅਸੀਂ ਅੱਗੇ ਦੇ ਦਿੱਤੇ।
ਦੇਖੋ ਜਗਤਾਰ ਜੀ, ਜਿਹੜੀ ਤੁਸੀਂ ਗੱਲ ਕਹਿਣੇ ਲੋਕਾਂ ਦੀ ਤੇ ਸਰਕਾਰ ਦੀ, ਤਾਂ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਤੁਸੀਂ ਦੇਖਿਆ ਕਿਵੇਂ ਸਾਰੀ ਸਰਕਾਰੀ ਮਸ਼ੀਨਰੀ ਨੂੰ ਇਹਨਾਂ ਨੇ ਦੁਰਵਰਤੋਂ ਉਹਦੀ ਕੀਤੀ ਹੈ, ਇਲੈਕਸ਼ਨਾਂ ਦੇ ਵਿੱਚ ਵਰਤੀ ਹੈ, ਕਿਵੇਂ ਪੁਲਿਸ ਨੂੰ ਆਪਣੇ ਵਲੰਟੀਅਰ ਬਣਾ ਕੇ ਉੱਥੇ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਨਾਲ ਜੋ ਧੱਕੇਸ਼ਾਹੀ ਕਰਵਾਈ ਹੈ, ਜਿਵੇਂ ਆਸ਼ੂ ਜੀ ਨੂੰ ਸਾਹਮਣੇ ਆਉਣਾ ਪਿਆ, ਇਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੈ। ਠੀਕ ਹੈ, ਇਹਨਾਂ ਦਾ ਮੀਡੀਆ ਦੇ ਉੱਤੇ ਕਬਜ਼ਾ ਇਹ ਕਰ ਲੈਂਦੇ, ਇਹਨਾਂ ਦਾ ਸੋਸ਼ਲ ਮੀਡੀਆ ਦਾ ਬਹੁਤ ਜ਼ਿਆਦਾ ਐਕਟੀਵਿਸਟ ਇਹਨਾਂ ਦੇ ਬੰਦੇ ਬੈਠੇ ਆ, ਜੋ ਸਰਕਾਰ ਦੀਆਂ ਨਾਕਾਮੀਆਂ ਨੂੰ ਲੁਕਾਉਣ ਵਾਸਤੇ ਹਮੇਸ਼ਾ ਮਤਲਬ ਕਿ ਤਤਪਰ ਰਹਿੰਦੇ ਆ। ਸੋ ਮੈਂ ਸਾਰੇ ਦਰਸ਼ਕਾਂ ਨੂੰ ਇਹੀ ਦੱਸਣਾ ਚਾਹੁੰਦਾ ਕਿ ਜਿਹੜੀ ਤੁਸੀਂ ਗੱਲ ਕੀਤੀ ਹੈ ਲੋਕਾਂ ਦੀ, ਲੋਕ ਨਹੀਂ ਹੈ ਇਹਨਾਂ ਦੇ ਹੱਕ ਦੇ ਵਿੱਚ, ਇਹਨਾਂ ਦੇ ਚਮਚੇ ਜਿਨ੍ਹਾਂ ਨੇ ਕੋਈ ਸਰਕਾਰ ਤੋਂ ਸਿਆਸੀ ਲਾਹਾ ਲੈਣਾ ਹੁੰਦਾ, ਉਹੋ ਜਿਹੇ ਬੰਦੇ ਹੀ ਇਹਨਾਂ ਦੇ ਨਾਲ ਤੁਰੇ ਫਿਰਦੇ ਆ। ਆਮ ਲੋਕ ਇਹਨਾਂ ਦਾ ਖਹਿੜਾ ਛੱਡ ਚੁੱਕੇ ਆ।
ਧੰਨਵਾਦ ਤੁਲਸੀ ਸਾਹਿਬ ਗੱਲਬਾਤ ਕਰਨ।
ਸਤਿ ਸ਼੍ਰੀ ਅਕਾਲ ਜੀ।
ਸੋ ਇਹ ਸਨ ਸਪੋਕਸਪਰਸਨ ਡਬਲਜੀਤ ਤੁਲਸੀ, ਉਹਨਾਂ ਵੱਲੋਂ ਬਾਖੂਬੀ ਇਸ ਮੁੱਦੇ ਦੇ ਅਗਰੇ, ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਉੱਪਰ ਵੀ ਇਹ ਚਰਚਾ ਛਿੜੀ ਹੋਈ ਹੈ ਤੇ ਲਗਾਤਾਰ ਵਿਰੋਧੀ ਪਾਰਟੀਆਂ ਵੱਲੋਂ ਸਰਕਾਰ ਤੇ ਵੀ ਤੰਜ ਕੱਸੇ ਜਾ ਰਹੇ ਨੇ ਕਿ ਜਿਹੜੇ ਪੰਜਾਬ ਦੇ ਹੱਕ ਦਿੱਤੇ ਜਾ ਰਹੇ ਨੇ, ਪਰ ਦੂਜੇ ਪਾਸੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਬਾਖੂਬੀ ਇਹਦੇ ਉੱਤੇ ਜਵਾਬ ਦਿੱਤਾ ਗਿਆ ਹੈਗਾ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਿਆਸਤ ਵਿੱਚ ਆਏ ਦਿਨ ਨਵੇਂ ਕਰਵਟ ਲੈਂਦੇ ਨੇ ਤੇ ਸਰਕਾਰ ਇਹਦੇ ਵਿੱਚ ਅਗਲਾ ਕੀ ਹੋਣਾ ਐਕਸ਼ਨ ਲੈਂਦੀ ਹੈ। ਕੈਮਰਾਮੈਨ ਧਰਮਿੰਦਰ ਨਾਲ khabarnama ਲਈ ਜਗਤਾਰ ਸਿੰਘ।